ਦੋਸਤੋ, ਤਸਵੀਰਾਂ ਦੇ ਵਿੱਚ ਜੋ ਤੁਹਾਨੂੰ ਘਾਹ ਬੂਟੀ ਨਜ਼ਰ ਆ ਰਹੀ ਹੈ, ਇਹ ਕਿਸੇ ਖੇਤ ਦੇ ਵਿੱਚ ਨਹੀਂ, ਸਗੋਂ ਸੇਮ ਨਾਲਿਆਂ ਦੇ ਵਿੱਚ ਉੱਗਿਆ ਹੋਇਆ ਗੰਦ ਹੈ। ਤੁਸੀਂ ਵੇਖ ਸਕਦੇ ਹੋ ਕਿ ਸੇਮ ਨਾਲਿਆਂ ਦਾ ਇਹ ਹਾਲ ਹੋਇਆ ਪਿਆ ਹੈ ਤੇ ਡਰੇਨੇਜ ਵਿਭਾਗ ਸੁੱਤਾ ਕਿੱਥੇ ਪਿਆ। ਇਹਦੀ ਆਵਾਜ਼ ਆ ਜਿਹੜੀ ਉਹ ਭਾਰਤੀ ਕਿਸਾਨ ਯੂਨੀਅਨ ਸ਼ੇਰੇ ਪੰਜਾਬ ਵੱਲੋਂ ਜਿਹੜੀ ਚੱਕੀ ਗਈ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਜਿਹੜਾ ਸੇਮ ਨਾਲੇ ਆਪਣੇ ਸੇਮ ਨਾਲੇ ਇਸ ਕਰਕੇ ਹੈ ਵੀ ਜਿਹੜਾ ਪਾਣੀ ਦੀ ਜਦੋਂ ਵੱਧ ਮਾਤਰਾ ਹੋ ਜਾਂਦੀ ਹੈ ਕਿਸੇ ਇਲਾਕੇ ਦੇ ਵਿੱਚ, ਤਾਂ ਉਹ ਸੇਮ ਨਾਲਿਆਂ ਦੇ ਵਿੱਚ ਪਾਇਆ ਜਾਂਦਾ, ਤਾਂ ਜੋ ਸੇਮ ਤੋਂ ਉਸ ਇਲਾਕੇ ਦੀ ਮਿੱਟੀ, ਉਸ ਇਲਾਕੇ ਦੀ ਧਰਤੀ ਹੈ ਜਿਹੜੀ ਉਹ ਬਚਾਈ ਜਾ ਸਕੇ। ਤਾਂ ਅਜਿਹੇ ਵਿੱਚ ਜਿਹੜਾ ਸੇਮ ਨਾਲੇ ਹੈ, ਤੁਸੀਂ ਵੇਖੋ ਜੁਲਾਈ ਚੜ੍ਹਨ ਵਾਲਾ ਹੋ ਗਿਆ, ਸਾਰਾ ਜੂਨ ਲੰਘ ਗਿਆ, ਸਾਰੀ ਮਈ ਲੰਘ ਗਈ, ਇਹਨਾਂ ਨੇ ਜਿਹੜੀ ਡਰੇਨਾਂ ਦੀ ਸਫਾਈ ਆ ਨਹੀਂ ਕੀਤੀ। ਸੇਮ ਨਾਲਿਆਂ ਦੇ ਹਾਲ ਤੁਸੀਂ ਇਹ ਵੇਖ ਲਓ, ਹਰ ਸਾਲ ਸੇਮ ਨਾਲਿਆਂ ਦੇ ਵਿੱਚ ਖਾਨਾ ਪੂਰਤੀ ਹੁੰਦੀ ਹੈ, ਮਾੜੀ ਮੋਟੀ ਕਿਤੋਂ ਕਿਤੋਂ ਸਫਾਈ ਹੋ ਜਾਂਦੀ ਹੈ, ਸਾਰੇ ਸੇਮ ਨਾਲਿਆਂ ਦੀ ਕਦੇ ਸਫਾਈ ਨਹੀਂ ਹੋਈ। ਪਰ ਇਹਨਾਂ ਨੂੰ ਨਾ ਕਿਸੇ ਨੇ ਕੋਈ ਕਦੇ ਵੇਖਿਆ ਵੀ ਸੇਮ ਨਾਲਿਆਂ ਦਾ ਹਾਲ ਕੀ ਹੈ, ਕਿਉਂਕਿ ਜਦੋਂ ਮੀਂਹ ਪੈ ਜਾਂਦਾ ਉਦੋਂ ਬੁਰੇ ਹਾਲ ਹੈ ਜਿਹੜੇ ਉਹ ਆਸ-ਪਾਸ ਦੀਆਂ ਫਸਲਾਂ ਦੇ ਹੋ ਜਾਂਦੇ ਆ। ਜੇਕਰ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਜਿਵੇਂ ਇੱਧਰ ਰਾਮਸਰੇ ਕੋਲ ਹੈ, ਕਿੱਕਰ ਖੇੜੇ ਕੋਲੇ ਪਹੁੰਚ ਜਾਂਦਾ ਸੇਮ ਨਾਲਾ, ਇੱਧਰ ਜਿਵੇਂ ਬਹਾਦਰ ਖੇੜੇ ਕੋਲ ਅਤੇ ਇੱਧਰ ਧਰਾਂਗ ਵਾਲੇ ਕੋਲ, ਇਹ ਜਿਹੜੇ ਸੇਮ ਨਾਲੇ ਆ ਜਦੋਂ ਬਹੁਤ ਜ਼ਿਆਦਾ ਹੜ੍ਹਾਂ ਅੱਗੇ ਆ ਜਾਂਦੀ ਹੈ ਸਥਿਤੀ, ਤਾਂ ਉਦੋਂ ਇਹ ਜਿਹੜਾ ਸੇਮ ਨਾਲਿਆਂ ਦਾ ਪਾਣੀ ਹੈ ਇਹ ਓਵਰਫਲੋ ਹੋ ਕੇ ਫਸਲਾਂ ਡੁਬੋ ਦਿੰਦਾ ਅਤੇ ਵੱਡਾ ਨੁਕਸਾਨ ਕਰ ਦਿੰਦਾ। ਇਹਨਾਂ ਸੇਮ ਨਾਲਿਆਂ ਕਰਕੇ ਜਿਹੜਾ ਪਿਛਲਾ ਮੁਕਤਸਰ ਜ਼ਿਲ੍ਹੇ ਦਾ ਪਾਣੀ ਹੈ ਉਹ ਜਿਹੜਾ ਬੱਲੂਆਣੇ ਹਲਕੇ ਦੇ ਵਿੱਚ ਭਾਰੀ ਤਬਾਹੀ ਦੋ ਹਜ਼ਾਰ ਗਿਆਰਾਂ ਅਤੇ ਦੋ ਹਜ਼ਾਰ ਚੌਦਾਂ ਦੇ ਵਿੱਚ ਮਚਾ ਚੁੱਕਿਆ। ਤਾਂ ਹੁਣ ਸੇਮ ਨਾਲਾ ਸਾਰਾ ਭਰਿਆ ਪਿਆ, ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਵੀ ਕਿੰਨਾ ਸੇਮ ਨਾਲਾ ਭਰਿਆ ਪਿਆ, ਪਰ ਫਿਰ ਵੀ ਕੁੰਭਕਰਨੀ ਨੂੰ ਨੀਂਦ ਹੈ ਜਿਹੜਾ ਉਹ ਡਰੇਨੇਜ ਵਿਭਾਗ ਸੁੱਤਾ ਪਿਆ। ਤਾਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ, ਕਿਸਾਨਾਂ ਨੇ ਵੀ ਮੰਗ ਕੀਤੀ ਹੈ ਕਿ ਡਰੇਨਾਂ ਦੀ ਸਫਾਈ ਕੀਤੀ ਜਾਵੇ। ਫਿਰ ਸਫਾਈ ਇਹ ਤੋਂ ਬਾਅਦ ਕਦੋਂ ਕਰੋਗੇ? ਜਦੋਂ ਜਮਾਂ ਬੁਰਾ ਹਾਲ ਹੋ ਗਿਆ ਜਾਂ ਲੋਕਾਂ ਦੇ ਨੁਕਸਾਨ ਹੋ ਗਏ, ਉਸ ਤੋਂ ਬਾਅਦ ਸਫਾਈ ਕਰਨ ਦਾ ਕੋਈ ਫਾਇਦਾ ਜਾਂ ਮਤਲਬ ਨਹੀਂ ਰਹਿ ਜਾਂਦਾ। ਤਾਂ ਕਿਸਾਨਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਡਰੇਨਾਂ ਦੀ, ਸਾਰੀ ਡਰੇਨਾਂ ਦੀ ਪੂਰੀ ਸਫਾਈ ਹੈ ਜਿਹੜੀ ਮੁਕੰਮਲ ਤੌਰ ਤੇ ਕਰਵਾਈ ਜਾਵੇ ਤੇ ਇਹਦੇ ਆਉਣ ਵਾਲੇ ਫੰਡਾਂ ਦੀ ਜਾਂਚ ਵੀ ਹੋਣੀ ਚਾਹੀਦੀ ਹੈ, ਤਾਂ ਜੋ ਪਤਾ ਲੱਗ ਸਕੇ ਕਿ ਸੇਮ ਨਾਲਿਆਂ ਦੀ ਸਫਾਈ ਖਾਨਾ ਪੂਰਤੀ 'ਚ ਹੁੰਦੀ ਹੈ ਜਾਂ ਅਸਲ ਵਿੱਚ ਵੀ ਹੁੰਦੀ ਹੈ। ਇਸ ਸੰਬੰਧੀ ਸ਼ੇਰੇ ਪੰਜਾਬ ਕਿਸਾਨ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਭੁਪਿੰਦਰ ਸਿੰਘ ਕਿੱਕਰਖੇੜਾ ਨੇ ਕੀ ਮੰਗ ਕੀਤੀ, ਸੁਣੋ ਉਹਨਾਂ ਦੀ ਜ਼ੁਬਾਨੀ।
ਵਾਹਿਗੁਰੂ ਜੀ ਕੀ ਫਤਿਹ। ਦਾਸ ਭੁਪਿੰਦਰ ਸਿੰਘ, ਜ਼ਿਲ੍ਹਾ ਪ੍ਰਧਾਨ ਸ਼ੇਰੇ ਪੰਜਾਬ ਕਿਸਾਨ ਯੂਨੀਅਨ। ਮੈਂ ਅੱਜ ਪੰਜਾਬ ਸਰਕਾਰ ਦੀ ਨਲਾਇਕੀ ਬਾਰੇ ਤੁਹਾਨੂੰ ਦੱਸਣਾ ਚਾਹੂੰਗਾ। ਆਹ ਡਰੇਨ ਜਾ ਰਹੀ ਹੈ, ਅਬੁਲ ਖਰਾਨ ਡਰੇਨ, ਮੇਨ ਡਰੇਨ ਹੈ। ਇਹਦੀ ਸਫਾਈ ਦਾ ਹਾਲ ਦੇਖੋ ਕੀ ਹੈ।
ਜਦੋਂ ਕਿ ਹੁਣ ਮੀਂਹ ਦਾ, ਬਾਰਿਸ਼ਾਂ ਦਾ ਮੌਸਮ ਸ਼ੁਰੂ ਹੋ ਗਿਆ ਹੈ ਤੇ ਕਿਸੇ ਨੇ ਇੱਥੇ ਆ ਕੇ ਵੇਖਿਆ ਨਹੀਂ ਵੀ ਇਹ ਡਰੇਨ ਕਿਵੇਂ ਹੈ, ਕਿਵੇਂ ਨਹੀਂ। ਅਸੀਂ ਬਾਰ-ਬਾਰ ਅਧਿਕਾਰੀਆਂ ਨੂੰ ਕਹਿ ਚੁੱਕੇ ਹਾਂ ਵੀ ਇਹ ਡਰੇਨ ਦੀ ਸਫਾਈ ਕੀਤੀ ਜਾਵੇ। ਹੁਣ ਜਦੋਂ ਬਾਰਿਸ਼ਾਂ ਸ਼ੁਰੂ ਹੋ ਗਈਆਂ, ਉਦੋਂ ਇਹ ਸਫਾਈ ਕਰਨ ਆਉਣਗੇ, ਕਿਉਂਕਿ ਉਦੋਂ ਇਹਨਾਂ ਨੇ ਕੀ ਕਰਨਾ ਹੈ ਵੀ ਇਹਦੇ ਵਿੱਚ ਹੀ ਰੋੜ ਦੇਣਗੇ, ਕੁਝ ਕਰ ਦੇਣਗੇ, ਕੋਈ ਨਾ ਕਰਨਗੇ। ਮਤਲਬ ਅਧਿਕਾਰੀਆਂ ਨੇ ਰਲ ਕੇ ਪੈਸੇ ਖਾਣ ਦਾ ਸਾਰਿਆਂ ਨੇ ਢੰਗ ਬਣਾਇਆ ਹੋਇਆ ਹੈ। ਤੁਹਾਡੇ ਯਾਦ ਹੋਣਾ, ਦੋ ਹਜ਼ਾਰ ਸਤਾਰਾਂ ਦੇ ਵਿੱਚ ਐਸੇ ਤਰ੍ਹਾਂ ਬਾਰਿਸ਼ਾਂ ਜ਼ਿਆਦਾ ਹੋ ਗਈਆਂ ਸੀਗੀਆਂ, ਜਿਸ ਕਰਕੇ ਇਹ ਡਰੇਨ ਓਵਰਫਲੋ ਹੋ ਕੇ ਤੇ ਟੁੱਟ ਗਈ ਸੀ ਤੇ ਜਿਹਨੂੰ ਬੰਨਣ ਵਾਸਤੇ ਫੌਜ ਨੂੰ ਸੱਦਣਾ ਪਿਆ ਸੀਗਾ ਤੇ ਉਹਦੇ ਨਾਲ ਕਿੰਨੇ ਪਿੰਡਾਂ ਦਾ ਨੁਕਸਾਨ ਹੋ ਗਿਆ। ਇਸ ਕਰਕੇ ਅਸੀਂ ਪ੍ਰਸ਼ਾਸਨ ਤੇ ਭਗਵੰਤ ਮਾਨ ਨੂੰ, ਜਿਹੜੀ ਡੰਮੀ ਸਰਕਾਰ ਹੈ, ਲੋਕਾਂ ਦੇ ਅੱਖਾਂ 'ਚ ਘੱਟਾ ਪਾਉਂਦੀ ਹੈ, ਵਾਰੀ-ਵਾਰੀ ਲੋਕਾਂ ਦੇ ਖੇਤਾਂ 'ਚ ਜਾਂਦਾ ਵੀ ਮੈਂ ਝੋਨਾ ਲਵਾਉਣਾ, ਮੈਂ ਫਲਾਣਾ ਕਰਦਾ। ਅਸੀਂ ਉਹਨੂੰ ਕਹਾਂਗੇ ਵੀ ਸਾਡੇ ਡਰੇਨ ਤੇ ਵੀ ਗੇੜਾ ਮਾਰ ਕੇ ਵੇਖ ਵੀ ਇੱਥੇ ਤੇਰੇ ਅਧਿਕਾਰੀਆਂ ਦੇ ਕੀ ਮਿਲੀ ਭਗਤ ਚੱਲ ਰਹੀ ਹੈ, ਕੀ ਕੀ ਕੁਝ ਹੋ ਰਿਹਾ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਨੀ ਚਾਹਾਂਗੇ ਵੀ ਜਲਦੀ ਜਲਦੀ ਸਫਾਈ ਕਰਾਈ ਜਾਵੇ। ਜੇ ਸਫਾਈ ਨਾ ਕਰਾਈ, ਬਾਰਿਸ਼ਾਂ ਸ਼ੁਰੂ ਹੋ ਗਈਆਂ, ਤਾਂ ਇਹਦਾ ਬਹੁਤ ਵੱਡਾ ਇਸ ਏਰੀਏ ਨੂੰ ਨੁਕਸਾਨ ਹੋਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।